ਪਰ ਇਹ ਤਾਂ ਕੁਦਰਤੀ ਵਿਚਾਰਾ ਕਿਤੇ ਲੰਗਰ ਲੈ ਕੇ ਉੱਥੇ ਚਲਾ ਗਿਆ। ਇਹਨੂੰ ਕੀ ਪਤਾ ਸੀ ਵੀ ਲੰਗਰ ਮੈਨੂੰ ਤੇ ਐਡਾ ਭਾਰਾ ਪੈ ਜਾਏਗਾ, ਲੰਗਰ ਲਿਜਾਣਾ ਹੀ ਉੱਥੇ। ਲੰਗਰ ਤਾਂ ਆਪਣੇ ਬਾਬੇ ਨਾਨਕ ਦਾ ਸਾਰੇ ਥਾਵਾਂ 'ਤੇ ਚੱਲਦਾ। ਟਰਾਲੀ 'ਚੋਂ ਚੱਕ ਕੇ ਲਿਜਾ ਕੇ ਇਹਦੀ ਲੱਤ ਤੋੜੀ ਆ ਜੀ, ਦੋ ਥਾਵਾਂ ਤੋਂ ਲੱਤ ਤੋੜ ਕੇ ਫਿਰ ਇਹਨੂੰ ਬਾਰਡਰ ਤੋਂ ਪਰਲੇ ਪਾਰ ਸੁੱਟਿਆ। ਪਰਲੇ ਪਾਰ ਲਿਜਾ ਕੇ ਬਹੁਤ ਜ਼ਿਆਦਾ ਕੁ- ਕੁੱਟਿਆ ਜੀ। ਇਹਦੇ ਫੇਸ ਦੀਆਂ ਇੱਕ ਇੱਕ ਹੱਡੀ, ਚਿਹਰੇ ਦੀ ਇੱਕ ਇੱਕ ਹੱਡੀ ਤੋੜੀ ਆ ਜੀ। ਸਿਰ ਦੇ ਵਿੱਚ ਸੱਟਾਂ ਮਾਰੀਆਂ ਨੇ ਜੀ, ਬਾਹਾਂ ਤੋੜੀਆਂ ਨੇ, ਲੱਤਾਂ ਤੋੜੀਆਂ ਨੇ ਜੀ।
ਪਤਾ ਨਹੀਂ ਕੀ ਆ, ਇੱਕ ਲੱਖ ਤੀਹਾਂ ਜੀ Haryana ਸਰਕਾਰ ਨੇ ਬੰਬ ਬਣਾਉਣੇ ਸ਼ੁਰੂ ਕਰਤੇ। ਫਿਰ ਗੋਲੀਆਂ ਵਿੱਚ ਚੱਲੀਆਂ ਨੇ ਜੀ, ਦੂਜੀਆਂ ਬਾਰਾਂ ਬੋਰ ਦੀਆਂ ਵੀ ਗੋਲੀਆਂ ਚੱਲੀਆਂ ਨੇ ਜੀ, ਦੂਜੇ ਪਿਸਟਲ ਵੀ ਚੱਲੇ ਨੇ ਜੀ। ਫਿਰ ਇਹਨਾਂ ਦੇ ਗੁੰਡੇ ਆਏ ਨੇ ਜੀ, ਅਸੀਂ ਤਾਂ ਗੁੰਡੇ ਹੀ ਕਹਾਂਗੇ, ਪੁਲਿਸ ਵਾਲੇ ਤੇ ਨਹੀਂ ਕਹਾਂਗੇ। ਵਿੱਚੋਂ ਕੁਝਾਂ ਨੇ ਵਰਦੀ ਪਾਈ ਸੀ, ਕੁਝਾਂ ਨਹੀਂ ਪਾਈ। ਤੁਹਾਨੂੰ ਮੈਂ ਰਿਪੋਰਟ ਪੰਜਾਬ ਦੀ ਹਜ਼ੂਰ ਅੰਦਰ ਜੀ। ਉੱਥੇ ਫਿਰ ਇਹਨਾਂ ਨੇ ਲੱਤਾਂ ਤੋੜੀਆਂ ਨੇ, ਬਾਂਹ ਤੋੜੀ ਹੈ, ਫਿਰ ਇਹਨੂੰ ਪ- ਬੋਰੀ 'ਚ ਪਾ ਕੇ ਪਰਾਂ ਸੁੱਟਿਆ ਜੀ। ਫਿਰ ਅੱਗੇ ਅੰਦਰ ਜਾ ਕੇ ਵੇਖੋ ਜੋ ਤੁਹਾਡੇ ਸਾਹਮਣੇ ਹੀ ਹੈ, ਜਬਾੜਾ ਸਾਰਾ ਤੋੜਤਾ ਜੀ, ਅੰਦਰਲੇ ਜਿੰਨੇ ਉਤਲੇ ਦੰਦ ਆ ਜੀ ਸਾਰੇ ਤੋੜਤੇ ਆ ਜੀ।
ਬਸ ਇਹੀ ਸਾਡਾ ਬੱਚਾ
ਹਾਂ, ਇੱਕ ਮਿੰਟ, ਇੱਕ ਮਿੰਟ। ਹਾਂ, ਹਾਂਜੀ ਮਾਤਾ ਜੀ, ਨਾਮ ਤੁਹਾਡਾ?
ਕਸ਼ਮੀਰ ਕੌਰ ਆ ਮੇਰਾ ਨਾਂ।
ਤੁਸੀਂ ਪ੍ਰਿਤਪਾਲ ਸਿੰਘ ਦੀ ਕੀ ਲੱਗਦੇ ਹੋ?
ਸੱਸ ਆ ਮੈਂ।
ਠੀਕ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਤਸ਼ੱਦਦ ਢਾਇਆ ਗਿਆ Haryana ਪੁਲਿਸ ਵੱਲੋਂ?
ਬਹੁਤ ਔਖਾ ਕਰਿਆ ਉਹਨਾਂ ਨੇ, ਬਹੁਤ ਔਖਾ ਕਰਿਆ ਸਾਡਾ ਬੱਚਾ। ਹਾਂਜੀ, ਬਹੁਤ ਜ਼ਿਆਦਾ ਕੁੱਟ ਮਾਰਿਆ, ਸਾਡੇ ਤੋਂ ਵੇਖਿਆ ਨਹੀਂ ਜਾਂਦਾ ਉਹਦੇ ਵੱਲ।
ਕਿੰਨੀ ਕੁੱਟਮਾਰ ਹੋਈ?
ਹੁਣ ਹਰਿਆਣੇ ਦੇ ਹਸਪਤਾਲ ਦੇ ਵਿੱਚ ਦਾਖਲ?
ਹਾਂਜੀ ਹਾਂਜੀ।
ਕੀ ਅਪੀਲ ਕਰਦੇ?
ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਾਡਾ ਬੱਚਾ ਇੱਧਰ ਸ਼ਿਫਟ ਕਰ ਦਿਓ, ਕਰਾ ਦਿਓ।
Punjab 'ਚ?
ਹਾਂਜੀ, ਅਸੀਂ ਆਪਣੇ ਆਪੇ ਇਲਾਜ ਕਰਾ ਲਾਂ ਕਰਾਵਾਂਗੇ।
ਗੱਲਬਾਤ ਹੋਈ ਹੈ ਕਿ ਕਿੱਦਾਂ ਦੀ ਹਾਲਤ ਕਿੱਦਾਂ ਦੀ ਉਹਨਾਂ ਦੀ?
ਨਾ ਜੀ, ਬਹੁਤ ਬੁਰੀ ਹਾਲਤ ਹੈ ਉਹਨਾਂ ਦੀ।
ਮੇਰਾ ਨਾਮ ਪ੍ਰਿਤਪਾਲ ਸਿੰਘ ਨੰਬਰਦਾਰ ਹੈ ਜੀ, ਪਿੰਡ ਨਵਾਂਗਾਂਵ। ਗੱਲਬਾਤ ਤਾਂ ਬਸ ਵਿਚਾਰਾ ਬੱਚਾ ਕਿਸੇ ਨਾਲ ਕਦੀ ਲੜਿਆ ਨਹੀਂ, ਝਗੜਿਆ ਨਹੀਂ, ਸਾਊ ਬੱਚਾ ਜੀ। ਸਾਰੇ ਪ- ਪਿੰਡ ਦਾ ਗਵਾਹੀ ਦੇਣ ਨੂੰ ਤਿਆਰ ਹੈ, ਕੋਈ ਬਹੁਤ ਜ਼ਿਆਦਾ ਸਾਊ ਹੈ ਜੀ। ਪਰ ਇਹ ਤਾਂ ਕੁਦਰਤੀ ਵਿਚਾਰਾ ਕਿਤੇ ਲੰਗਰ ਲੈ ਕੇ ਉੱਥੇ ਚਲਾ ਗਿਆ। ਇਹਨੂੰ ਕੀ ਪਤਾ ਸੀ ਵੀ ਲੰਗਰ ਮੈਨੂੰ ਤੇ ਐਡਾ ਭਾਰਾ ਪੈ ਜਾਏਗਾ, ਲੰਗਰ ਲਿਜਾਣਾ ਹੀ ਉੱਥੇ। ਲੰਗਰ ਤਾਂ ਆਪਣੇ ਬਾਬੇ ਨਾਨਕ ਦਾ ਸਾਰੇ ਥਾਵਾਂ 'ਤੇ ਚੱਲਦਾ। ਇਹ ਲੰਗਰ ਲੈ ਕੇ ਗਿਆ ਜੀ, ਉਹਨਾਂ ਨੇ ਇੱਕਦਮ ਹਮਲਾ ਕਰ ਦਿੱਤਾ। ਹਮਲਾ ਕਰਕੇ ਇਸ ਬੱਚੇ ਨੂੰ ਟਰਾਲੀ ਚੋਂ ਕਰੀਬ ਦੋ ਕੁ ਵਜੇ ਇਹਨੂੰ ਟਰਾਲੀ ਚੋਂ ਚੱਕ ਕੇ ਲੈ ਗਿਆ ਜੀ। ਟਰਾਲੀ ਚੋਂ ਚੱਕ ਕੇ ਲਿਜਾ ਕੇ ਇਹਦੀ ਲੱਤ ਤੋੜੀ ਆ ਜੀ, ਦੋ ਥਾਵਾਂ ਤੋਂ ਲੱਤ ਤੋੜ ਕੇ ਫਿਰ ਇਹਨੂੰ ਬਾਰਡਰ ਤੋਂ ਪਰਲੇ ਪਾਰ ਸੁੱਟਿਆ। ਪਰਲੇ ਪਾਰ ਲਿਜਾ ਕੇ ਬਹੁਤ ਜ਼ਿਆਦਾ ਕੁ- ਕੁੱਟਿਆ ਜੀ। ਇਹਦੇ ਫੇਸ ਦੀਆਂ ਇੱਕ ਇੱਕ ਹੱਡੀ, ਚਿਹਰੇ ਦੀ ਇੱਕ ਇੱਕ ਹੱਡੀ ਤੋੜੀ ਆ ਜੀ। ਸਿਰ ਦੇ ਵਿੱਚ ਸੱਟਾਂ ਮਾਰੀਆਂ ਨੇ ਜੀ, ਬਾਹਾਂ ਤੋੜੀਆਂ ਨੇ, ਲੱਤਾਂ ਤੋੜੀਆਂ ਨੇ ਜੀ। ਤੇ ਇਹਦੀ ਜਿਹੜੀ ਕੰਡ ਹੈ ਮਗਰੋਂ ਢੂਈ, ਉਹ ਦੇਖੀ ਨਹੀਂ ਜਾਂਦੀ ਜੀ, ਇੰਨੀ ਜ਼ਿਆਦਾ ਛਿੱਲੀ ਹੋਈ ਹੈ। ਬਹੁਤ ਜ਼ਿਆਦਾ ਤਸ਼ੱਦਦ ਢਾਇਆ ਜੀ। ਅਪੀਲ ਸਾਡੀ ਇਹੀ ਹੈ ਜੀ ਵੀ ਇੱਕ ਤਾਂ ਇਹਨੂੰ ਇਲਾਜ ਜਿਹੜਾ ਉੱਥੇ ਪੀਜੀਆਈ ਇਹਦਾ ਨਹੀਂ ਹੋ ਰਿਹਾ, ਇਹਨੂੰ ਕੋਈ ਪੇਨ ਕਿਲਰ ਵੀ ਨਹੀਂ ਦੇ ਰਿਹਾ ਜੀ, ਦਰਦ ਦੀ ਦਵਾਈ ਨਹੀਂ ਮਿਲ ਰਹੀ, ਤਾਂ ਇਹਨੂੰ ਅਸੀਂ ਕਹਿਣ ਸ਼ਿਫਟ ਕੀਤਾ ਜਾਵੇ Punjab ਦੇ ਵਿੱਚ, ਜਿਵੇਂ ਲੁਧਿਆਣੇ ਸ਼ਿਫਟ ਕੀਤਾ ਜਾਵੇ ਜਾਂ ਪੀਜੀਆਈ ਚੰਡੀਗੜ੍ਹ ਸ਼ਿਫਟ ਕੀਤਾ ਜਾਵੇ, ਤਾਂ ਕਿ ਇਹਦਾ ਇਲਾਜ ਸਹੀ ਢੰਗ ਨਾਲ ਹੋ ਸਕੇ। ਦੂਜਾ ਅਸੀਂ ਸਰਕਾਰ ਨੂੰ ਅਪੀਲ ਇਹ ਹੀ ਕਰਦੇ ਹਾਂ ਜੀ, ਗਰੀਬ ਪਰਿਵਾਰ ਹੈ ਜੀ, ਇਹਦੀ ਵੱਧ ਤੋਂ ਵੱਧ ਜਿਹੜੀ ਹੈ ਆਰਥਿਕ ਮਦਦ ਕੀਤੀ ਜਾਵੇ ਤਾਂ ਜੋ ਬੱਚੇ ਦਾ ਇਲਾਜ ਸਹੀ ਢੰਗ ਨਾਲ ਹੋ ਸਕੇ। ਇਹ ਇੰਨੇ ਜੋਗਾ ਪਰਿਵਾਰ ਨਹੀਂ ਗੇ ਵੀ ਆਪਣੇ ਬੱਚੇ ਦਾ ਇਲਾਜ ਵੀ ਹੁਣ ਜਿਹੜੇ ਹਿਸਾਬ ਨਾਲ ਉਹਨੂੰ ਸੱਟਾਂ ਨੇ, ਇਲਾਜ ਪਰਿਵਾਰ ਨਹੀਂ ਕਰਾ ਸਕਦਾ। ਪਰਿਵਾਰ ਕੋਲ ਇੰਨੀ ਗੁੰਜਾਇਸ਼ ਨਹੀਂ ਕਿ ਬੱਚੇ ਦਾ ਇਲਾਜ ਕਰਾ ਲਵੇ। ਅਸੀਂ ਸਰਕਾਰ ਨੂੰ, ਚਾਹੇ ਮ- ਸੈਂਟਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ Haryana ਸਰਕਾਰ ਹੈ, ਕੋਈ ਵੀ ਸਰਕਾਰ ਹੈ, ਉਹ ਸਾਰੀਆਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਵੀ ਬੱਚੇ ਦੇ ਇਲਾਜ ਲਈ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਕੀਤੀ ਜਾਵੇ।
ਮਨਦੀਪ ਸਿੰਘ ਲੰਬੜਦਾਰ ਜੀ। ਅਸੀਂ ਤਾਂ ਜੀ ਉੱਥੇ ਸਾਡੀ ਲਹਿਲ ਕਲਾਂ ਤੋਂ ਟਰਾਲੀਆਂ ਗਈਆਂ ਨੇ, ਪ੍ਰਧਾਨ ਸਾਹਿਬ ਨੇ ਸਾਡੇ ਲਹਿਰੇ ਦੀ ਜੀ, ਦੂਜਾ ਬਲਾਕ ਦੇ ਜੀ ਸੁਖਦੇਵ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਹੀ ਉਹਨਾਂ ਦੇ ਕੋਲ, ਮਤਲਬ ਕਿ ਸਾਡੀ ਜਥੇਬੰਦੀ ਉਹਨਾਂ ਦੇ ਕੋਲ ਜਾ ਰਹੀ ਹੈ। ਉਹਦੇ ਅਸੀਂ ਟਰਾਲੀਆਂ 'ਚ ਬੈਠੇ ਆ ਜੀ ਸਾਰੇ ਬੰਦੇ। ਪਤਾ ਨਹੀਂ ਕੀ ਆ, ਇੱਕ ਲੱਖ ਤੀਹਾਂ ਜੀ Haryana ਸਰਕਾਰ ਨੇ ਬੰਬ ਬਣਾਉਣੇ ਸ਼ੁਰੂ ਕਰਤੇ ਨੇ। ਬੰਬ ਜੀ ਇੰਨਾ ਜੀ ਘੱਟੋ ਘੱਟ ਦੋ ਤਿੰਨ ਸੌ ਬੰਬ ਲਗਾਤਾਰ ਚੱਲਿਆ ਜੀ। ਫਿਰ ਗੋਲੀਆਂ ਵਿੱਚ ਚੱਲੀਆਂ ਨੇ ਜੀ, ਦੂਜੀਆਂ ਬਾਰਾਂ ਬੋਰ ਦੀਆਂ ਵੀ ਗੋਲੀਆਂ ਚੱਲੀਆਂ ਨੇ ਜੀ, ਦੂਜੇ ਪਿਸਟਲ ਵੀ ਚੱਲੇ ਨੇ ਜੀ। ਇਹ ਫਿਰ ਇਹਨਾਂ ਦੇ ਗੁੰਡੇ ਆਏ ਨੇ ਜੀ, ਅਸੀਂ ਤਾਂ ਗੁੰਡੇ ਹੀ ਕਹਾਂਗੇ, ਪੁਲਿਸ ਵਾਲੇ ਤੇ ਨਹੀਂ ਕਹਾਂਗੇ। ਵਿੱਚੋਂ ਕੁਝਾਂ ਨੇ ਵਰਦੀ ਪਾਈ ਸੀ, ਕੁਝਾਂ ਨਹੀਂ ਪਾਈ। ਤੁਹਾਨੂੰ ਮੈਂ ਵੀਡੀਓ ਵੀ ਦੇ- ਭੇਜ ਦਾਂਗਾ ਜਦੋਂ ਇਹ ਸਾਡੇ ਟਰਾਲੀਆਂ ਕੋਲ ਆਉਂਦੇ ਨੇ ਜੀ। ਨਾਲ ਹੀ ਸਾਡੇ ਡਾਕਟਰ ਸਵੈਮਾਨ ਦਾ ਵੀ ਹੈ ਜੀ, ਉਹਦੇ ਵੀ ਭੰਨ ਤੋੜ ਕੀਤੀ, ਡਾਕਟਰਾਂ ਨੂੰ ਮਾਰਿਆ ਗਿਆ ਜੀ। ਉਹ ਹਾਂ, ਟਰਾਲੀ 'ਚ ਬੈਠਾ ਹੋਇਆ ਸੀ ਇਹ, ਉਹਦੇ ਕੋਲ ਹੀ ਆਪਣੀ ਟਰਾਲੀ ਹੈ ਜੀ।
ਪ੍ਰਿਤਪਾਲ ਟਰਾਲੀ 'ਚ ਬੈਠਾ ਸੀ?
ਉੱਥੋਂ ਫਿਰ ਇਹਨੂੰ ਅਹ ਦੂਜਾ ਜਦੋਂ ਜ਼ਿਆਦਾ ਧੂੰਆਂ ਹੋ ਗਿਆ, ਅਸੀਂ ਕੁਝ ਦਾ ਪਿੱਛੇ ਤੁਰ ਗਏ ਆ, ਇਹ ਉੱਥੇ ਹੀ ਬੈਠਾ ਰਹਿ ਗਿਆ। ਉਹਦੇ ਕਰਕੇ ਇਹਨੂੰ ਖਿੱਚ ਕੇ ਲੈ ਗਏ ਨੇ ਜੀ ਵਿੱਚੋਂ ਟਰਾਲੀ 'ਚੋਂ ਖਿੱਚ ਕੇ ਲੈ ਗਏ ਨੇ। ਫਿਰ ਇਹਨੂੰ ਜਦੋਂ ਖਿੱਚ ਕੇ ਲੈ ਗਏ ਨੇ, ਉਹਨੂੰ ਹੀ ਦੇਖਦੇ ਰਹੇ ਅੱਗੇ ਜਾ ਕੇ, ਫਿਰ ਹੀ ਆ ਗਏ ਆ, ਨਾਲ ਵੇਂਹਦੇ ਰਹੇ ਆ ਜੀ।
Punjab ਪੰਜਾਬ ਦੀ ਹਦੂਦ 'ਚ?
Punjab ਦੀ ਹਦੂਦ ਅੰਦਰ ਜੀ। ਹਾਂ, ਇਹਨੂੰ ਫਿਰ ਲੈ ਗਏ ਨੇ ਜੀ ਅੱਗੇ ਕੋਲ ਹੀ। ਇਹਨੂੰ ਫਿਰ ਉੱਥੇ ਜਦੋਂ ਬਾਰਡਰ ਦੇ ਕੋਲ ਗਏ, ਜਿੱਥੇ ਇਹਨਾਂ ਨੇ ਬਾਰਡਰ ਬਣਾਇਆ ਜੀ, ਉੱਥੇ ਫਿਰ ਇਹਨਾਂ ਨੇ ਲੱਤਾਂ ਤੋੜੀਆਂ ਨੇ, ਬਾਂਹ ਤੋੜੀ ਹੈ। ਫਿਰ ਇਹਨੂੰ ਪ- ਬੋਰੀ 'ਚ ਪਾ ਕੇ ਪਰਾਂ ਸੁੱਟਿਆ ਜੀ। ਫਿਰ ਅੱਗੇ ਅੰਦਰ ਜਾ ਕੇ ਵੇਖੋ ਜੀ, ਜੋ ਤੁਹਾਡੇ ਸਾਹਮਣੇ ਹੀ ਹੈ, ਜਬਾੜਾ ਸਾਰਾ ਤੋੜਤਾ ਜੀ, ਅੰਦਰਲੇ ਜਿੰਨੇ ਉਤਲੇ ਦੰਦ ਆ ਜੀ ਸਾਰੇ ਤੋੜਤੇ ਆ ਜੀ।
ਹੁਣ ਕਿਹੜੇ ਹਸਪਤਾਲ 'ਚ ਉਹਦਾ ਇਲਾਜ ਚੱਲ ਰਿਹਾ?
ਪੀਜੀਆਈ ਰੋਹਤਕ ਜੀ। ਉੱਥੇ ਇਲਾਜ, ਉੱਥੇ ਤੇ ਸਾਨੂੰ ਕੀ ਕਿਹਾ ਸੀ ਨਾਂ ਕੀ ਲੈਣਾ ਜੀ, ਮੇਨ ਵੱਡੇ ਡਾਕਟਰ ਨੇ ਕਿਹਾ ਸੀ, ਪਰ ਇਹ ਨਾਂ ਨਹੀਂ ਲੈਣਾ ਜੀ, ਕਿਉਂ ਗੱਲ ਦੂਜੀ ਹੋਈ। ਉਹ ਕਹਿੰਦੇ ਇੱਥੋਂ ਬੱਚਾ ਲੈ ਜਾਓ ਤੁਸੀਂ, ਇੱਥੇ ਕੋਈ ਇਲਾਜ ਨਹੀਂ ਹੈ। ਤੁਹਾਡੇ ਸਾਹਮਣੇ ਚਾਰ ਦਿਨ ਹੋ ਗਏ ਆਕਸੀਜਨ ਨਹੀਂ ਲੱਗੀ ਬੱਚੇ ਨੂੰ, ਤੁਸੀਂ ਆਪ ਲਾਓ ਜੀ। ਤੇ ਚਾਰ ਦਿਨ ਹੋ ਗਏ ਬੱਚੇ ਨੂੰ ਆਕਸੀਜਨ ਨਹੀਂ ਲੱਗੀ ਤੇ ਉੱਥੇ ਕੀ ਇਲਾਜ ਹੋਏਗਾ ਜੀ? ਅਸੀਂ ਤਾਂ ਇਹੀ ਕਰਦੇ ਹਾਂ ਵੀ ਉੱਥੋਂ ਬੱਚਾ ਸਾਡੇ ਇੱਧਰ ਲਿਆਂਦਾ ਜਾਏ। ਅਸੀਂ ਸਾਰਾ ਪਿੰਡ ਸਹਿਮਤ ਆ, ਲਿਖ ਕੇ ਹੀ ਸ- ਅਹ ਕਰਨ ਨੂੰ ਤਿਆਰ ਹਾਂ। ਭਗਵੰਤ ਮਾਨ ਸਰਕਾਰ ਅੱਗੇ ਸਾਡੀ ਇਹੀ ਗੁਜ਼ਾਰਿਸ਼ ਹੈ ਵੀ ਸਾ ਬੱਚਾ ਸਾਡਾ ਇੱਥੇ ਲਿਆਂਦਾ ਜਾਏ। ਜਦੋਂ ਬੱਚਾ ਠੀਕ ਹੋ ਗਿਆ, ਇਹ ਆਪ ਪੇਸ਼ ਕਰ ਦਾਂਗੇ। ਹਾਂ, ਜ਼ਿੰਮੇਦਾਰ ਆ ਇਹ ਸਾਰੀ ਸ- ਪਿੰਡ ਵਾਲਾ ਜ਼ਿੰਮੇਦਾਰ ਆ, ਪਤਵੰਤੇ ਸੱਜਣ ਜ਼ਿੰਮੇਵਾਰ ਹੋਣਗੇ ਜੀ।
ਜੋ ਮਾਮਲਾ
ਬੱਚਾ ਇੱਥੇ ਲਿਆਂਦਾ ਜਾਏ ਤੇ ਲਿਆ ਕੇ ਜਦੋਂ ਜਦੋਂ ਠੀਕ ਹੋ ਗਿਆ ਬੱਚਾ, ਫਿਰ ਅਸੀਂ ਬੱਚਾ ਉੱਥੇ ਭੇਜ ਇਹੀ ਅਪੀਲ ਕਰਦੇ, ਬੱਚੇ ਇਲਾਜ ਕਰਾਉਣਾ ਜੀ, ਬੱਚੇ ਇਲਾਜ ਕਰਾਉਣਾ ਜੀ, ਬੱਚੇ ਨੂੰ ਸਹੀ ਕਰਾਉਣਾ ਜੀ।
ਇਹੀ ਅਪੀਲ ਕਰਦੇ?
ਇਹ ਬੱਚ- ਉਹਦੇ ਇੱਕ ਮਾਤਾ ਜੀ ਹੈ, ਇੱਕ ਪਿਤਾ ਜੀ ਹੈ ਤੇ ਇੱਕ ਦੂਜਾ ਦੋ ਸਿਸਟਰ ਹੈ ਤੇ ਇੱਕ ਪ੍ਰਿਤਪਾਲ ਹੈ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਪ੍ਰਿਤਪਾਲ?
ਇਹ ਸਭ ਤੋਂ ਛੋਟਾ ਜੀ।